ਸਾਨੂੰ 15-16 ਦੀ ਦਰਮਿਆਨੀ ਰਾਤ ਇਸ ਗੁਰੂ ਨਾਨਕ ਹਸਪੀਟਲ ਗਾਰਡ ਤੋਂ ਇਨਫੋਰਮੇਸ਼ਨ ਆਉਂਦੀ ਹੈ ਕਿ ਦੌਰਾਨੇ ਜਿਹੜੇ ਇਲਾਜ ਹੈ ਗੁਰਿੰਦਰ ਸਿੰਘ ਦੀ ਡੈਥ ਹੋ ਗਈ ਹੈ ਤੇ ਨਾਲ ਦੀ ਨਾਲ ਸਾਡੇ ਵੱਲੋਂ ਜਿਹੜਾ ਆਈਓ ਗੁਰੂ ਨਾਨਕ ਹਸਪੀਟਲ ਦੇ ਵਿੱਚ ਭੇਜਿਆ ਗਿਆ ਤੇ ਪਤਾ ਲੱਗਾ ਉਹਦਾ ਭਰਾ ਜਿਹੜਾ ਪਰਮਿੰਦਰ ਸਿੰਘ ਸੀਗਾ, ਮ੍ਰਿਤਕ ਦਾ ਭਰਾ ਗੁਰਿੰਦਰ ਦਾ ਭਰਾ ਜਿਹੜਾ ਪਰਮਿੰਦਰ ਸਿੰਘ ਸੀ, ਉਹਨਾਂ ਨੇ ਦੱਸਿਆ ਕਿ 12 ਤਰੀਕ ਨੂੰ ਨਾਨਕ ਚੱਕ ਜਿਹੜਾ ਮੇਲਾ ਸੀਗਾ, ਪਹਿਲਾਂ ਮੇਲਾ ਵੇਖਣ ਗਏ ਆ ਚਾਰ ਜਾਣੇ, ਅੰਗਰੇਜ਼, ਸੁਖਬੀਰ ਸਿੰਘ ਸੁੱਖਾ ਤੇ ਇੰਦਰਜੀਤ ਤੇ ਗੁਰਿੰਦਰਜੀਤ ਉਹਦਾ ਬ੍ਰਦਰ ਮੇਲਾ ਵੇਖਣ ਗਏ ਤੇ ਮੇਲਾ ਵੇਖਣ ਤੋਂ ਬਾਅਦ ਇੰਦਰਜੀਤ ਦੇ ਘਰ ਜਾਂਗਲਾ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਸ਼ਰਾਬ ਪੀਣ ਬੈਠੇ ਸੀਗੇ, ਜਿਸ ਦੇ ਦੌਰਾਨ ਜਿਹੜਾ ਹੈਗਾ ਇਹਨਾਂ ਦੀ ਟਕਰਾਰਬਾਜ਼ੀ ਹੋਈ ਤੇ ਜਿਸ ਦੇ ਦੌਰਾਨ ਹੀ ਸ਼ਰਾਬ ਪੀਂਦੇ ਪੀਂਦੇ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਆ ਕੇ ਅੰਗਰੇਜ਼ ਸਿੰਘ ਤੇ ਸੁਖਬੀਰ ਸਿੰਘ ਦੇ ਕੋਲ ਜਿਹੜਾ ਹੈਗਾ ਸੀ ਕਿਰਚ ਸੀਗੀ, ਜਿਸ ਦੇ ਨਾਲ ਇਹ ਤਿੰਨਾਂ ਵੱਲੋਂ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਜਿਹੜਾ ਗੁਰਿੰਦਰ ਸਿੰਘ ਜਿਹੜਾ ਸੀਗਾ, ਜਿਹਨੂੰ ਕਿਰਚ ਵੱਜੀ ਸੀਗੀ, ਉਹ ਨਾਲ ਹੀ ਨਾਲ ਆਪਣੇ ਜਿਹੜੇ ਭਰਾ ਨੂੰ ਫੋਨ ਕਰਦਾ ਹੈ ਕਿ ਮੇਰੀ ਇਹ ਤਿੰਨਾਂ ਨੇ ਜਿਹੜੀ ਕਿਰਚ ਮਾਰੀ ਆ ਤੇ ਕਿਰਚ ਮਾਰਨ ਤੋਂ ਬਾਅਦ ਜਿਹੜੇ ਹੈਗੇ ਆ ਉੱਥੋਂ ਭੱਜ ਗਏ ਆ। ਤੇ ਫਿਰ ਇਸ ਤਰ੍ਹਾਂ ਉਹਦੇ ਪੇਰੈਂਟਸ ਜਿਹੜੇ ਹੈਗੇ ਆਏ ਗੁਰਿੰਦਰ ਦੇ ਤੇ ਨਾਲ ਦੀ ਨਾਲ ਉਹਨੂੰ ਸਿਵਲ ਹਸਪੀਟਲ ਨਾਨਕ ਦੇ ਵਿੱਚ ਪਹੁੰਚਾਇਆ ਗਿਆ ਤੇ ਦੌਰਾਨੇ ਇਲਾਜ, ਹਾਂਜੀ, ਦੌਰਾਨੇ ਇਲਾਜ ਜਿਹੜੀ ਹੈਗੀ ਆ 15-16 ਦੇ ਦਰਮਿਆਨੀ ਰਾਤ ਉਹਦੀ ਡੈਥ ਹੋ ਗਈ। ਨਹੀਂ ਜੀ, ਇਹ ਚੌਵੇਂ ਦੋਸ਼ ਸੀਗੇ, ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਟ ਜਿਹੜਾ ਅੰਗਰੇਜ਼ ਸਿੰਘ ਹੈਗਾ ਉਹ ਜਿਹੜਾ ਡਰੱਗ ਐਡਿਕਟ ਹੈਗਾ ਜੀ। ਕਰੀਬ ਸਾਰਿਆਂ ਦੇ 30 ਤੋਂ 35 ਸਾਲ ਦੇ ਵਿੱਚ ਹੈਗੇ ਸਾਰੇ। ਝਗੜਾ ਇਹ ਸੀਗਾ ਕਿ ਇਹ ਚੌਵੇਂ ਜਿਹੜੇ ਇੰਦਰਜੀਤ ਦੇ ਘਰ ਜਿਹੜੇ ਹੈਗੇ ਆ ਉਹਦੇ ਬੈੱਡਰੂਮ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ ਤੇ ਸ਼ਰਾਬ ਪੀਂਦੇ ਪੀਂਦੇ ਜਿਹੜਾ ਜ਼ਿਆਦਾ ਨਸ਼ਾ ਹੋ ਗਿਆ, ਜਿਹਦੇ ਕਰਕੇ ਆਪਸ ਦੇ ਵਿੱਚ ਇਹਨਾਂ ਦੀ ਲੜਾਈਬਾਜ਼ੀ ਹੋ ਗਈ ਤੇ ਜਿਹਦੇ ਕਰਕੇ ਔਨ the spot ਜਿਹੜੀ ਹੈ ਉਹਨੂੰ ਕਿਰਚਾਂ ਮਾਰੀਆਂ ਗਈਆਂ। ਫਿਲਹਾਲ ਤਾਂ ਜਿਹੜੇ ਬਾਕੀ ਤਿੰਨ ਸੀਗੇ ਉਹ ਤੇ ਨਸ਼ਾ ਦਾਰੂ ਦਾ ਸੀ, ਜਿਹੜਾ ਅੰਗਰੇਜ਼ ਸੀਗਾ, ਅੰਗਰੇਜ਼ ਉਹ ਨਸ਼ਾ ਦਾ ਐਡਿਕਟ ਹੈਗਾ ਸੀ। ਇਹਨਾਂ ਦੇ ਜਿਹੜਾ ਹੈਗਾ ਵਾ ਜਦੋਂ ਹੀ ਸਾਨੂੰ ਇਨਫੋਰਮੇਸ਼ਨ ਆਂਦੀ ਤੇ ਨਾਲ ਦੀ ਨਾਲ ਅਸੀਂ 302 ਤਹਿਤ ਜਿਹੜਾ ਹੈਗਾ ਵਾ ਪਰਚਾ ਦਰਜ ਕਰਕੇ ਦੋਵਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ, ਅੰਗਰੇਜ਼ ਸਿੰਘ ਤੇ ਇੰਦਰਜੀਤ ਸਿੰਘ ਨੂੰ।
ਹੋਰ ਕੋਈ ਅੱਗੇ ਵੀ ਇਹਨਾਂ ਦੀ ਕੋਸ਼ਿਸ਼?
ਬਿਲਕੁਲ ਜੀ, ਫਿਲਹਾਲ ਪ੍ਰੋਪਰ ਤਰੀਕੇ ਨਾਲ ਪੁੱਛਗਿੱਛ ਚੱਲ ਰਹੀ, ਸਾਡੇ ਕੋਲ ਰਿਮਾਂਡ ਤੇ ਹੈਗੇ ਆ ਤੇ ਜਿਹੜਾ ਹੈਗਾ ਸੁਖਬੀਰ ਸਿੰਘ ਸੁੱਖਾ ਹੈਗਾ ਉਹ ਸਾਡੇ ਗ੍ਰਿਫਤਾਰੀ ਤੋਂ ਬਾਹਰ ਹੈਗਾ ਤੇ ਅਸੀਂ ਕੋਸ਼ਿਸ਼ ਕਰ ਰਹੇ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਉਹਨੂੰ ਜਿਹੜਾ ਹੈਗਾ ਚਲਾਨ ਪੇਸ਼ ਕੀਤਾ ਜਾਵੇ।